ਗਊ ਮਾਤਾ ਕੀ।
ਲਓ ਜੀ, ਜਲੰਧਰ ਦੇ ਵਿੱਚ ਵੱਡਾ ਘਟਨਾਕ੍ਰਮ ਹੋਇਆ ਹੈ, ਜਿੱਥੇ ਲੋਕਾਂ ਦੇ ਵੱਲੋਂ ਇਸ ਘਟਨਾਕ੍ਰਮ ਨੂੰ ਲੈ ਕੇ ਉੱਥੇ ਮਾਹੌਲ ਤੱਤਾ ਕੀਤਾ ਹੋਇਆ ਹੈ। ਕੀ ਕੁਝ ਘਟਨਾ ਵਾਪਰੀ ਹੈ, ਕਿਸ ਤਰੀਕੇ ਦੇ ਨਾਲ ਹਿੰਦੂ ਸੰਗਠਨ ਜਿਹੜੇ ਨੇ ਉਹ ਵੱਡੀ ਵਿਰੋਧਤਾ ਇਸ ਤਮਾਮ ਘਟਨਾ ਦੀ ਕਰ ਰਹੇ ਨੇ, ਇਸ ਬਾਬਤ ਜਾਣਕਾਰੀਆਂ ਤੁਹਾਡੇ ਨਾਲ ਇਸ ਖਬਰ ਦੇ ਵਿੱਚ, ਇਸ ਰਿਪੋਰਟ ਦੇ ਵਿੱਚ ਖਾਸਮ ਖਾਸ ਤਰੀਕੇ ਸਾਂਝੀਆਂ ਕੀਤੀਆਂ ਜਾਣਗੀਆਂ। ਕੀ ਕੁਝ ਉੱਥੇ ਵਾਪਰਿਆ, ਇਹਦੀਆਂ ਜਾਣਕਾਰੀਆਂ ਪਹਿਲਾਂ ਤੁਹਾਨੂੰ ਦੇ ਦਈਏ। ਗਊ ਮਾਸ ਵੇਚਿਆ ਜਾ ਰਿਹਾ ਹੈ। ਜੀ ਹਾਂ, ਜਲੰਧਰ ਦੇ ਗੁਰਾਇਆ ਇਲਾਕੇ ਦੇ ਵਿੱਚ ਵਿਰਕਾ ਪਿੰਡ ਦੇ ਨੇੜੇ ਇੱਕ ਨਾਮੀ ਮਸ਼ਹੂਰ ਹੋਟਲ ਦੇ ਵਿੱਚ ਇਹ ਗਊ ਮਾਸ ਜਿਹੜਾ ਉਹ ਵੇਚਿਆ ਜਾ ਰਿਹਾ ਹੈ। 1-1 ਕਿਲੋ ਦੇ ਪੈਕਟ ਬਣਾ ਕੇ ਉਹਨਾਂ ਨੂੰ ਲੋਕਾਂ ਦੇ ਵਿੱਚ ਵੇਚਿਆ ਜਾ ਰਿਹਾ, ਜਿਸ ਦੇ ਬਾਰੇ ਖੁਲਾਸਾ ਜਿਹੜਾ ਲੁਧਿਆਣੇ ਤੋਂ ਆਏ ਹੋਏ ਹਿੰਦੂ ਸੰਗਠਨ ਦੇ ਮੁਖੀ ਜਿਹੜੇ ਨੇ ਉਹਨਾਂ ਦੇ ਵੱਲੋਂ ਕੀਤਾ ਗਿਆ ਹੈ। ਤਸਵੀਰਾਂ ਤੁਹਾਡੀ ਸਕਰੀਨ ਦੇ ਉੱਪਰ ਚੱਲ ਰਹੀਆਂ ਨੇ, ਜਿਸ ਦੇ ਵਿੱਚ ਸਾਫ਼ ਤੌਰ ਦੇ ਉੱਪਰ ਵੇਖਿਆ ਜਾ ਸਕਦਾ ਹੈ ਉੱਥੇ ਲੋਕਾਂ ਦੇ ਵੱਲੋਂ ਕਿਵੇਂ ਵੱਡਾ ਪ੍ਰਦਰਸ਼ਨ ਜਿਹੜਾ ਉਹ ਕੀਤਾ ਜਾ ਰਿਹਾ ਤੇ ਇਸ ਪ੍ਰਦਰਸ਼ਨ ਦੇ ਤਹਿਤ ਇਹ ਜਾਣਕਾਰੀਆਂ ਹੁਣ ਤੱਕ ਮਿਲੀਆਂ ਨੇ ਕਿ ਭਾਈ ਇੱਥੇ ਗਊ ਮਾਸ ਜਿਹੜਾ ਉਹ ਵੇਚਿਆ ਜਾ ਰਿਹਾ ਤੇ ਇਸ ਗਊ ਮਾਸ ਨੂੰ ਵੇਚਣ ਦੇ ਪਿੱਛੇ ਜਿਨ੍ਹਾਂ ਲੋਕਾਂ ਦਾ ਹੱਥ ਹੈ ਉਹਨਾਂ ਦਾ ਮਾਸਟਰਮਾਈਂਡ ਤਾਂ ਉੱਥੋਂ ਫਰਾਰ ਦੱਸਿਆ ਜਾ ਰਿਹਾ, ਪਰ ਬਹੁਤ ਸਾਰੇ ਵੱਖ-ਵੱਖ ਲੋਕਾਂ ਨੂੰ ਕਾਬੂ ਕੀਤਾ ਗਿਆ, ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਦੇ ਕੋਲ ਇਸ ਸਾਰੀ ਗਤੀਵਿਧੀ ਕਰਨ ਦੇ ਉਹਨਾਂ ਦੇ ਉੱਪਰ ਇਲਜ਼ਾਮ ਲੱਗੇ ਨੇ। ਹਿੰਦੂ ਸੰਗਠਨ ਜਿਹੜੇ ਨੇ ਇਸ ਜਗ੍ਹਾ ਦੇ ਉੱਪਰ ਪਹੁੰਚੇ ਨੇ, ਉਹਨਾਂ ਦੇ ਵੱਲੋਂ ਇਸ ਜਗ੍ਹਾ ਦੇ ਉੱਪਰ ਘੇਰਾ ਪਾ ਲਿਆ ਗਿਆ ਹੈ। ਪੁਲਿਸ ਪ੍ਰਸ਼ਾਸਨ ਦੇ ਵੱਲੋਂ ਹਾਲਾਂਕਿ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤਮਾਮ ਸਥਿਤੀਆਂ ਨੂੰ, ਪਰ ਉੱਥੇ ਪਿਆ ਹੋਇਆ ਗਾਹ ਤੇ ਹਿੰਦੂ ਸੰਗਠਨਾਂ ਦੇ ਵੱਲੋਂ ਚੁੱਕੇ ਜਾ ਰਹੇ ਵੱਡੇ ਸਵਾਲ ਜਿਹੜੇ ਨੇ ਉਹਨਾਂ ਦਾ ਜਵਾਬ ਦੇਣ ਦੇ ਵਿੱਚ ਪ੍ਰਸ਼ਾਸਨ ਵੀ ਕਿਤੇ ਨਾ ਕਿਤੇ ਡਗਮਗਾਉਂਦਾ ਨਜ਼ਰ ਆ ਰਿਹਾ ਹੈ। ਤਸਵੀਰਾਂ ਜਿਹੜੀਆਂ ਨੇ ਲਗਾਤਾਰ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਜਾ ਰਹੀਆਂ ਨੇ ਤੇ ਇਹਨਾਂ ਤਸਵੀਰਾਂ ਦੇ ਵਿੱਚ ਇਸ ਖਬਰ ਦੀ ਜਾਣਕਾਰੀ ਦੇ ਮੁਤਲਕ ਤੁਸੀਂ ਕੀ ਸੋਚਦੇ ਵਿਚਾਰਦੇ ਹੋ? ਕਮੈਂਟ ਸੈਕਸ਼ਨ ਦੇ ਵਿੱਚ ਆਪਣੀ ਰਾਏ, ਪ੍ਰਤੀਕਰਮ ਤੇ ਟਿੱਪਣੀ ਨਾਲੋਂ ਨਾਲ ਜ਼ਰੂਰ ਸਾਂਝੀ ਕਰਦੇ ਜਾਓ। ਕਿਵੇਂ ਤੁਹਾਡੇ ਮਨ ਦੇ ਵਿੱਚ ਇਸ ਚੀਜ਼ ਨੂੰ ਲੈ ਕੇ ਵਲਵਲੇ ਨੇ? ਕੀ ਗਊ ਮਾਸ ਇਸ ਤਰੀਕੇ ਦੇ ਨਾਲ ਜਿਹੜਾ ਵੇਚਿਆ ਜਾ ਰਿਹਾ, ਜਿਨ੍ਹਾਂ ਲੋਕਾਂ ਦੇ ਵੱਲੋਂ ਵੇਚਿਆ ਜਾ ਰਿਹਾ ਹੈ, ਉਹਨਾਂ ਦੇ ਉੱਪਰ ਕੀ ਕੁਝ ਕਾਰਵਾਈਆਂ ਹੋਣੀਆਂ ਚਾਹੀਦੀਆਂ ਨੇ? ਅਕਸਰ ਹੀ ਬਹੁਤ ਸਾਰੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ ਜਿੱਥੇ ਵੱਖ-ਵੱਖ ਤਰੀਕੇ ਦੇ ਨਾਲ ਨਾਨ ਵੈਜ ਖਾਣ ਵਾਲੇ ਸ਼ੌਕੀਨ ਲੋਕ ਨੇ ਜਿਹੜੇ, ਉਹਨਾਂ ਦੇ ਵੱਲੋਂ ਬਹੁਤ ਸਾਰੀਆਂ ਚੀਜ਼ਾਂ ਦੇ ਬਰਖਲਾਫ ਜਿਹੜਾ ਮਸਲਾ ਚੱਕਿਆ ਜਾਂਦਾ ਜਾਂ ਫਿਰ ਉਸ ਦੇ ਖਿਲਾਫ ਸ਼ਿਕਾਇਤਾਂ ਕੀਤੀਆਂ ਜਾਂਦੀਆਂ ਨੇ। ਕਈ ਥਾਵਾਂ ਦੇ ਉੱਪਰ ਕੁੱਤੇ ਦਾ ਮੀਟ ਜਿਹੜਾ ਉਹ ਵੀ ਖਿਲਾ ਦਿੱਤਾ ਜਾਂਦਾ ਹੈ। ਕਈ ਥਾਵਾਂ ਦੇ ਉੱਪਰ ਮੀਟ ਦੇ ਵਿੱਚ ਜਾਂ ਫਿਰ ਇਸ ਤਰੀਕੇ ਦੇ ਨਾਨ ਵੈਜ ਚੀਜ਼ਾਂ ਦੇ ਵਿੱਚ ਕੁਝ ਅਜਿਹੀਆਂ ਚੀਜ਼ਾਂ ਦੀ ਮਿਲਾਵਟ ਕੀਤੀ ਜਾਂਦੀ ਹੈ, ਜਿਸ ਤੋਂ ਬਾਅਦ ਵੱਡੇ ਮਸਲੇ ਖੜੇ ਹੁੰਦੇ ਨੇ। ਸੋ ਇਹ ਵੀ ਇੱਕ ਨਾਮੀ ਹੋਟਲ ਹੈ ਜਿਸ ਦੇ ਵਿੱਚ ਵੱਡਾ ਹੁਣ ਪ੍ਰਸ਼ਨ ਚਿੰਨ੍ਹ ਜਿਹੜਾ ਲੱਗਦਾ ਦਿਖਾਈ ਦੇ ਰਿਹਾ ਤੇ ਪ੍ਰਸ਼ਾਸਨ ਦੇ ਕੋਲੇ ਜਾਣਕਾਰੀਆਂ ਪਹੁੰਚੀਆਂ ਨੇ। ਪ੍ਰਸ਼ਾਸਨ ਇਸ ਮਸਲੇ ਨੂੰ ਹੱਲ ਕਰਨ ਦੇ ਲਈ ਲਗਾਤਾਰਤਾ ਦੇ ਵਿੱਚ ਜੁਟਿਆ ਹੋਇਆ। ਪੁਲਿਸ ਪ੍ਰਸ਼ਾਸਨ ਦੀਆਂ ਟੀਮਾਂ ਜਿਹੜੀਆਂ ਨੇ ਉੱਥੇ ਪਹੁੰਚੀਆਂ ਪਈਆਂ ਨੇ, ਪਰ ਜਲੰਧਰ ਦੇ ਗੁਰਾਇਆਂ ਦੇ ਵਿਰਕਾ ਪਿੰਡ ਦੇ ਵਿੱਚ ਇਸ ਤਰੀਕੇ ਦੇ ਨਾਲ ਇਹ ਘਟਨਾਕ੍ਰਮ ਜਿਹੜਾ ਵਾਪਰਿਆ, ਹਿੰਦੂ ਸੰਗਠਨਾਂ ਦੇ ਵੱਲੋਂ ਇਸ ਦੇ ਉੱਪਰ ਕਿੰਤੂ ਕੀਤਾ ਜਾ ਰਿਹਾ ਹੈ। ਪੁਲਿਸ ਪ੍ਰਸ਼ਾਸਨ ਉੱਥੇ ਪਹੁੰਚ ਕੇ ਕੀ ਕੁਝ ਕਹਿੰਦਾ ਹੈ, ਇਹ ਵੀ ਤੁਹਾਨੂੰ ਸੁਣਾਵਾਂਗੇ, ਪਰ ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦਿੱਤਾ ਜਾਵੇ ਤਾਂ ਕਿ ਇਸ ਖਬਰ ਦੀਆਂ ਜਾਣਕਾਰੀਆਂ ਜਿਹੜੀਆਂ ਨੇ ਹੋਰਨਾਂ ਲੋਕਾਂ ਤੱਕ ਵੀ ਪਹੁੰਚ ਸਕਣ, ਲੋਕ ਸੁਚੇਤ ਹੋ ਸਕਣ ਕਿ ਕਿਸ ਤਰੀਕੇ ਦੇ ਨਾਲ ਲੋਕਾਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ, ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖਿਲਵਾੜ ਕੀਤਾ ਜਾਂਦਾ ਹੈ, ਉਹਨਾਂ ਨੂੰ ਠੇਸ ਪਹੁੰਚਾਈ ਜਾਂਦੀ ਹੈ, ਆਹਤ ਪਹੁੰਚਾਈ ਜਾਂਦੀ ਹੈ। ਇਸ ਦਾ ਜਿਉਂਦਾ ਜਾਗਦਾ ਸਬੂਤ ਜਿਹੜਾ ਹੈ ਜਲੰਧਰ ਦੇ ਗੁਰਾਇਆਂ ਦੇ ਵਿਰਕਾਂ ਪਿੰਡ ਦੇ ਗੇਟ ਤੇ ਲਾਗੇ ਇਹ ਮਹਿੰਗਾ ਹੋਟਲ ਜਿਹੜਾ ਉਸ ਦੇ ਵਿੱਚ ਵਾਪਰਦੀਆਂ ਇਹ ਘਟਨਾਵਾਂ ਜਿਹੜੀਆਂ ਨੇ ਸਾਬਤ ਸੂਰਤ ਤਰੀਕੇ ਦੇ ਨਾਲ ਇਹ ਸਬੂਤ ਨੂੰ ਪੇਸ਼ ਕਰਦੀਆਂ ਨੇ ਕਿ ਕਿਵੇਂ ਲੋਕਾਂ ਦੀਆਂ ਭਾਵਨਾਵਾਂ ਨੂੰ ਆਹਤ ਕੀਤਾ ਜਾਂਦਾ ਤੇ ਲੋਕਾਂ ਦੀਆਂ ਭਾਵਨਾਵਾਂ ਛਿੱਕੇ ਟੰਗ ਕੇ ਆਪਣੇ ਨਿੱਜੀ ਮਫਾਦ ਦੇ ਲਈ ਕੁਝ ਲੋਕਾਂ ਦੇ ਵੱਲੋਂ ਗਊ ਦਾ ਮਾਂਸ ਜਿਹੜਾ ਉਹ ਵੇਚਿਆ ਜਾ ਰਿਹਾ ਹੈ। ਇਸ ਨੂੰ ਲੈ ਕੇ ਹਿੰਦੂ ਸੰਗਠਨ ਜਿੱਥੇ ਉੱਥੇ ਪਹੁੰਚੇ, ਆਲਾ ਅਧਿਕਾਰੀ ਜਿਹੜੇ ਨੇ ਪੁਲਿਸ ਪ੍ਰਸ਼ਾਸਨ ਦੇ, ਉਹਨਾਂ ਦੇ ਵੱਲੋਂ ਵੀ ਇੱਥੇ ਪਹੁੰਚ ਕੀਤੀ ਗਈ। ਕੀ ਕੁਝ ਉਹਨਾਂ ਨੇ ਕਿਹਾ, ਸਾਡੇ ਸਹਿਯੋਗੀ ਰਾਜੂ ਗੁਪਤਾ ਹੋਰਾਂ ਦੀ ਖਾਸ ਰਿਪੋਰਟ ਦੇ ਜ਼ਰੀਏ ਤੁਹਾਨੂੰ ਦਿਖਾਉਣ ਤੇ ਸੁਣਾਉਣ ਦੀ ਕੋਸ਼ਿਸ਼ ਕਰਦੇ ਹਾਂ।
ਅੱਜ ਸਾਨੂੰ ਪਤਾ ਲੱਗਾ, ਸਾਡੇ ਹੋਰ ਸੰਗਠਨ ਵੀ ਭਰਾ ਲੁਧਿਆਣਿਓਂ, ਚੰਡੀਗੜ੍ਹੋਂ ਸਾਰਿਆਂ ਨੂੰ ਇੱਥੇ ਪਹੁੰਚੇ ਆ। ਪਤਾ ਲੱਗਾ ਇੱਥੇ ਜੋਤੀ ਢਾਬੇ ਨਾਲ ਇੱਕ ਪੈਲਸ ਬੰਦ ਹੁੰਦਾ ਪਿਆ ਆ, ਉਹਦੇ ਵਿੱਚ ਗਊ ਮਾਸ ਦੀ ਪੂਰੀ ਫੈਕਟਰੀ ਚੱਲ ਰਹੀ ਆ, ਜਿਹਦੇ ਵਿੱਚ ਗਊਆਂ ਲਿਆ ਕੇ ਵੱਢ ਕੇ ਉਹਦਾ ਮਾਸ ਕਿਲੋ ਕਿਲੋ ਦੇ ਪੈਕਟ ਬਣਾ ਕੇ ਇਹ ਹੋਟਲਾਂ ਤੇ ਸਪਲਾਈ ਕਰਦੇ ਆ। ਔਰ ਜਿਹੜੇ ਰੋਹਿੰਗੀ ਮੁਸਲਮਾਨ ਸੱਤ ਫੜ ਹੋਏ ਆ, ਉਹ ਸਾਰੇ ਇਹ ਕੰਮ ਕਰਦੇ ਆ। ਇਹਨਾਂ ਦਾ ਜਿਹੜਾ ਮਾਸਟਰਮਾਈਂਡ ਮਾਲਕ ਆ, ਉਹ ਨੱਠ ਗਿਆ ਆ। ਔਰ ਸਾਨੂੰ ਪਤਾ ਲੱਗਾ ਵੀ ਜੋਤੀ ਢਾਬੇ ਵਾਲਾ ਜਿਹੜਾ ਇਹ ਮਾਲਕ ਆ, ਇਹੀ ਅੰਦਰ ਕੰਮ ਆਪਣੇ ਤੇ ਕਰਵਾ ਰਿਹਾ ਸਾਰਾ ਪੈਲਸ ਦੇ ਵਿੱਚ। ਅਸੀਂ ਪ੍ਰਸ਼ਾਸਨ ਨੂੰ ਮੰਗ ਕਰਦੇ ਆ ਵੀ ਜਿਹੜੇ ਸੱਤ ਬੰਦੇ ਫੜੇ ਆ, ਉਹਨਾਂ ਦੇ ਕੋਲੋਂ ਸਖਤੀ ਨਾਲ ਪੁੱਛਗਿੱਛ ਕਰਕੇ ਪੁੱਛਿਆ ਜਾਵੇ ਕਿੱਥੋਂ ਗਊਆਂ ਲਿਆਉਂਦੇ, ਕਿੱਥੇ ਕਿੱਥੇ ਸਪਲਾਈ ਕਰਦੇ ਆ, ਇਹਨਾਂ ਦੀ ਚੇਨ ਜਿਹੜੀ ਆ ਇਹ ਸਾਰੀ ਫੜੀ ਜਾਵੇ। ਔਰ ਪ੍ਰਸ਼ਾਸਨ ਨੂੰ ਕਹਿੰਦੇ ਇਹਦਾ ਮਾਲਕ ਵੀ ਇਹਨਾਂ ਦਾ ਫੜਿਆ ਜਾਵੇ, ਜੋਤੀ ਢਾਬੇ ਵਾਲਾ, ਜਿਹਨੇ ਕਿਰਾਏ ਤੇ ਮਕਾਨ ਦਿੱਤਾ ਹੈ, ਚਾਹੇ ਆਪ ਕਰਦਾ ਆ। ਅਗਰ ਪ੍ਰਸ਼ਾਸਨ ਨੇ ਇਹ ਮਾਲਕ ਨੂੰ ਨਾ ਫੜਿਆ ਤਾਂ ਅਸੀਂ ਕੱਲ੍ਹ ਤੋਂ ਬਾਜ਼ਾਰ ਦੇ ਵਿੱਚ ਸੰਘਰਸ਼ ਤੇਜ਼ ਕਰਾਂਗੇ ਔਰ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਊਗਾ। ਇਹ ਬਹੁਤ ਮਾੜੀ ਗੱਲ ਆ ਜੀ, ਜਿਹੜੇ ਬਾਹਰਲੇ ਬੰਦੇ ਤਾਂ ਆ ਕੇ ਹਿੰਦੂ ਧਰਮ ਨਾਲ ਸਾਡੇ ਖਿਲਵਾੜ ਕਰਦੇ ਹੀ ਆ, ਰੋਹਿੰਗੀ ਮੁਸਲਮਾਨ ਜਾਂ ਹੋਰ ਜਿਹੜੇ ਵੀ, ਇਹ ਜਿਹੜੇ ਸਾਡੇ ਇੱਥੇ ਦੇ ਬੰਦੇ ਨਾਲ ਲੱਗ ਕੇ, ਸਾਡੇ ਇੱਥੇ ਦੇ ਬੰਦੇ ਨਾਲ ਲੱਗ ਕੇ ਉਹ ਕਰਨ ਲੱਗ ਪਏ, ਜਿਹੜਾ ਉਹ ਕਰਨ ਲੱਗ ਪਏ ਆ, ਉਹ ਜਿਹੜਾ ਕਰਦੇ ਆ ਖਰਾਬ। ਅਸੀਂ ਪ੍ਰਸ਼ਾਸਨ ਨੂੰ ਕਹਿੰਦੇ ਵੀ ਬੜੀ ਸਖਤੀ ਨਾਲ ਇਹਨੂੰ ਕੀਤਾ ਜਾਵੇ, ਜਿਹੜਾ ਹਿੰਦੂ ਧਰਮ ਨੂੰ ਬਦਨਾਮ ਕਰਦੇ ਆ ਉਹਨਾਂ ਤੇ ਵੀ ਕਾਰਵਾਈ ਤੇ ਸਖਤ ਤੋਂ ਸਖਤ ਕਾਰਵਾਈ ਹੋਣੀ ਚਾਹੀਦੀ ਆ। ਸਾਨੂੰ ਜੀ ਇੱਥੇ ਪਤਾ ਲੱਗਾ ਸਾਡੇ ਸੰਗਠਨ ਦੇ ਬੰਦਿਆਂ ਤੋਂ ਹੀ ਵੀ ਏਦਾਂ ਦਾ ਹੋਈ ਆ। ਅਸੀਂ ਮੰਦਰ ਬੈਠੇ ਸੀ, ਕਰਵਾ ਪ੍ਰਧਾਨ ਜੀ, ਮੈਂ, ਅਸੀਂ ਸਾਰੇ ਮੰਦਰ ਸੀ।
ਅੱਜ ਜਿਹੜਾ ਕੋਈ ਇਹਨਾਂ ਦੇ ਕਰਿੰਦਾ ਫੜਿਆ ਜਾਂ ਕਰਿੰਦੇ ਦੇ ਬੰਦੇ ਫੜੇ ਗਾ ਇਹਨਾਂ?
ਕਰਿੰਦੇ ਫੜੇ ਜੀ ਇਹਨਾਂ ਦੇ ਸੱਤ ਬੰਦੇ ਫੜੇ ਆ, ਉਹ ਰੋਹਿੰਗੀ ਮੁਸਲਮਾਨ ਸਾਰੇ ਦੱਸ ਰਹੇ ਆ।
ਜਿਹੜਾ ਮਾਗੀ ਮਾਲ ਆ, ਕਿੰਨੇ ਮਤਲਬ ਕਿ ਹੈਗਾ?
ਮਾਲ ਤਾਂ ਜੀ ਤੁਸੀਂ ਦੇਖੋ ਅੰਦਰ ਟੰਨਾਂ ਦੇ ਹਿਸਾਬ ਨਾਲ ਮਾਲ ਆ, ਫਰਿੱਜ ਵੱਡੇ ਵੱਡੇ ਫੀਜਰ ਲਾਏ ਹੋ ਆ, ਬਰਫ਼ ਦੀਆਂ ਢੇਰਾਂ ਲੱਗੇ ਆ।
ਇਹ ਇੱਕੋ ਹੀ ਢਾਬੇ ਨੂੰ ਮਤਲਬ ਕਿ ਸਪਲਾਈ ਹੁੰਦੀ ਹੈ ਜਾਂ ਹੋਰ ਵੀ ਢਾਬਿਆਂ ਨੂੰ?
ਨਹੀਂ ਨਹੀਂ, ਇਹ ਤਾਂ ਹੁਣ ਪੁਲਿਸ ਕਰੂਗੀ। ਕਾਫੀ ਢਾਬੇ ਇਹਨਾਂ ਦੇ, ਤਿੰਨ ਚਾਰ ਢਾਬੇ ਦੇ ਇਹਨਾਂ ਦੇ ਹੀ ਆ। ਉਹਨਾਂ ਦੇ ਗਾਹਾਂ ਚਾਰ ਢਾਬਿਆਂ ਤੋਂ ਬਾਅਦ ਉਹ ਢਾਬਿਆਂ ਵਾਲੇ ਵੀ ਸਪਲਾਈ ਕਰਦੇ ਆ। ਇਹ ਗੱਡੀਆਂ 'ਚ ਇੱਥੋਂ ਲੱਦ ਲੱਦ ਕੇ ਬਾਹਰ ਸਪਲਾਈ ਕਰਦੇ ਆ, ਕਿਲੋ ਕਿਲੋ ਦੀਆਂ ਪੈਕਿੰਗਾਂ ਆ।
ਅਸੀਂ ਜੋਤੀ ਢਾਬੇ ਦੇ ਮਗਰਲੇ ਪਾਸੇ ਜੀ ਗਊਆਂ ਵੱਢ ਕੇ ਬੀਫ ਪੈਕ ਹੋ ਰਿਹਾ ਸੀ ਜੀ, ਬੀਫ ਪੈਕ ਹੋ ਰਿਹਾ ਸੀ ਜੋਤੀ ਢਾਬੇ ਦੇ ਮੂਹਰੇ ਜੀ। ਆਹ ਜੋਤੀ ਢਾਬਾ ਤੁਸੀਂ ਮੇਨ ਰੋਡ ਤੇ ਦੇਖ ਰਹੇ ਹੋ ਜੀ, ਇਧਰ ਆ ਬੋਰਡ ਦੇਖ ਰਹੇ ਹੋ ਮੇਨ ਰੋਡ ਤੇ ਜੀ, ਹਾਈਵੇ ਦੇ ਉੱਤੇ ਜੋਤੀ ਢਾਬਾ ਹੈ ਜੀ। ਢਾਬੇ ਦਾ ਨਾਮ ਹੈ ਜੋਤੀ ਵੈਸ਼ਨੂ ਢਾਬਾ ਹੈ, ਜਿਹਦੇ ਪਿੱਛੇ ਬੇਸਮੈਂਟ ਦੇ ਵਿੱਚ ਆਈਸ ਰੂਮ ਬਣਿਆ ਹੋਇਆ ਸਪੈਸ਼ਲ, ਜਿੱਥੇ ਕਿ ਗਊਆਂ ਦੇ ਮਾਸ ਨੂੰ ਕੱਟ ਵੱਢ ਕੇ ਪੈਕਿੰਗ ਦੇ ਵਿੱਚ ਪੈਕਟਾਂ ਸਮੇਤ ਪਿੱਛੇ ਮਾਸ ਬਹੁਤ ਜ਼ਿਆਦਾ ਪਿਆ, ਕੁਆਂਟੀਟੀ ਦੇ ਵਿੱਚ ਮਾਸ ਪਿਆ, ਜਿਹੜਾ ਇੱਥੇ ਪੁਲਿਸ ਪ੍ਰਸ਼ਾਸਨ ਨੇ ਬਹੁਤ ਵਧੀਆ ਸਾਡਾ ਸਾਥ ਦਿੱਤਾ ਤੇ ਇੱਥੇ ਰੇਡ ਕੀਤੀ ਹੈ, ਜਿਹੜੇ ਕਿ 6 ਬੰਦੇ ਮੌਕੇ ਤੇ ਮੌਜੂਦ ਪਕੜੇ ਗਏ ਨੇ ਸੰਦਾਂ ਕੁਹਾੜੀਆਂ ਦੇ ਨਾਲ। ਉਸ ਤੋਂ ਬਾਅਦ ਉਹਨਾਂ ਦਾ ਸਮਾਨ ਸਾਰਾ ਕੁਝ ਅੰਦਰ ਹੈ। ਢਾਬੇ ਦੇ ਅੰਦਰ ਉਹਨਾਂ ਨੇ ਕੁਆਟਰ ਬਣਾ ਕੇ ਦਿੱਤੇ ਹੋਏ ਨੇ। ਇਹਨਾਂ ਦਾ ਤਾਂ ਚਾਰ ਤਾਂ ਢਾਬੇ ਇਹਨਾਂ ਦੇ ਆਪਦੇ ਨੇ ਜੀ, ਇਹਨਾਂ ਦੇ ਚਾਰ ਢਾਬੇ ਆਪਦੇ ਨੇ ਜੀ। ਤੇ
ਢਾਬੇ ਦੇ ਨਾਂ ਤੇ ਧੰਦਾ ਚਲਾਇਆ ਜਾ ਰਿਹਾ।
ਮੈਂ ਕਹਿੰਦਾ ਜੀ, ਸਾਡੇ ਹਿੰਦੂਆਂ ਨੂੰ ਪਤਾ ਨਹੀਂ ਇਹੀ ਕੁਝ ਖਵਾਈ ਜਾਂਦੇ ਨੇ ਜੀ। ਅੰਦਰ ਹੀ ਬੇਸਮੈਂਟ ਦੇ ਵਿੱਚ ਨਾ ਜੀ ਇੱਕ ਆਈਸ ਰੂਮ ਬਣਿਆ ਹੋਇਆ। ਜਦੋਂ ਉਹਦਾ ਗੇਟ ਖੋਲ ਕੇ ਦੇਖਿਆ ਜੀ, ਐਂ ਤਾਂ ਕੋਲਡ ਸਟੋਰ 'ਚ ਆਲੂ ਨਹੀਂ ਹੈਗੇ ਜਿਵੇਂ ਇਹਨਾਂ ਦੇ ਗਊ ਮਾਸ ਪਿਆ ਹੈ ਜੀ। ਸਾਡੀਆਂ ਸਰਕਾਰਾਂ ਪੂਰੀਆਂ ਕੁੰਭਕਰਨੀ ਨੀਂਦ ਸੁੱਤੀਆਂ ਪਈਆਂ ਨੇ ਜੀ।
ਮਾਮਲਾ ਪ੍ਰਸ਼ਾਸਨ ਦੇ ਧਿਆਨ 'ਚ ਜਾਂਦਾ ਹੈ?
ਪ੍ਰਸ਼ਾਸਨ ਨੇ ਪੂਰਾ ਸਾਥ ਦਿੱਤਾ ਜੀ, ਪੁਲਿਸ ਪ੍ਰਸ਼ਾਸਨ ਨੇ ਸਾਡਾ ਪੂਰਾ ਸਾਥ ਦਿੱਤਾ ਹੈ। ਲੇਕਿਨ ਜੇ ਪੁਲਿਸ ਪ੍ਰਸ਼ਾਸਨ ਥੋੜੀ ਜੀ ਇਹਨਾਂ ਦੀ ਚੂੜੀ ਕਸੀ ਜਾਵੇ ਤਾਂ ਇਹਨਾਂ ਤੋਂ ਹੋਰ ਬਹੁਤ ਵੱਡੇ ਖੁਲਾਸੇ ਹੋਣਗੇ। ਇਹਨਾਂ ਦੇ ਰੋਂਗੀਆ ਜਿਹੜੇ ਮੁਸਲਮਾਨ ਫੜੇ ਗਏ ਨੇ, ਇਹਨਾਂ ਦੇ ਆਧਾਰ ਕਾਰਡ ਸਾਡੇ ਪਤਾ ਨਹੀਂ ਕਿਵੇਂ ਲੋਕ ਅੱਖਾਂ ਮੀਚੀ ਅਫਸਰ ਇਹਨਾਂ ਦੇ ਆਧਾਰ ਕਾਰਡ ਬਣਾਤੇ, ਇਹਨਾਂ ਦੇ ਪ੍ਰੂਫ ਸਾਰਾ ਕੁਝ ਤਿਆਰ ਹੋਏ ਪਏ ਨੇ।
ਸਰ, ਹੁਣ ਟੋਟਲ ਵਿਅਕਤੀ ਕਿੰਨੇ ਪਕੜੇ ਆ?
ਇਹ 6 ਬੰਦੇ ਮੌਜੂਦ ਪਕੜੇ ਗਏ, ਬਾਕੀ 4-5 ਬੰਦੇ ਬਾਹਰ ਸੀਗੇ ਤੇ ਇਹਨਾਂ ਦੇ ਢਾਬੇ ਢੁੱਬਿਆਂ ਦੇ ਕਿਤੇ ਬਾਹਰ ਤੁਰੇ ਫਿਰਦੇ ਨੇ ਜੀ।
ਮੈਂ ਬਸ ਇੱਥੇ ਪਹੁੰਚਿਆ ਹਾਂ ਜੀ। ਇਹ ਲੈਜ ਇੱਕ ਗਊ ਮਾਸ ਕਹਿ ਰਹੇ ਆ ਤੇ ਆਪਾਂ ਉਹ ਕੇਸ ਰਜਿਸਟਰ ਕਰਨ ਲੱਗੇ ਆ। ਵੈਟਰਨਰੀ ਜਿਹੜੇ ਡਾਕਟਰਸ ਆ, ਉਹਨਾਂ ਨਾਲ ਮੇਰੀ ਗੱਲ ਹੋ ਗਈ ਆ। ਉਹਨਾਂ ਨੇ ਟੀਮ ਆਪਣੀ ਜਿਹੜੀ ਆ ਨਿਯੁਕਤ ਕਰਤੀ ਆ। ਬਹੁਤ ਜਲਦੀ ਜਿਹੜੀ ਟੀਮ ਆ ਜਾਏਗੀ। ਉਸ ਤੋਂ ਬਾਅਦ ਕਾਰਵਾਈ ਜਿਹੜੀ ਫਿਲਹਾਲ ਅਸੀਂ ਰਜਿਸਟ੍ਰੇਸ਼ਨ ਜਿਹੜੀ ਆ ਉਹ ਬਿਆਨਾਂ ਦੇ ਆਧਾਰ ਤੇ ਕਰ ਰਹੇ ਆ।
ਸਰ, ਕਿੰਨੀ ਕੁ ਗਿਣਤੀ 'ਚ ਗਊ ਮਾਸ ਮਿਲਿਆ ਜੀ?
ਮੈਂ ਉਸੇ ਕਰਕੇ I am just reaching here, ਮੈਂ ਉੱਥੇ ਪਹੁੰਚਿਆ ਹੀ ਹਾਂ। ਠੀਕ ਹੈ ਜੀ, ਤੇ ਆਪਾਂ ਕੇਸ ਰਜਿਸਟਰ ਕਰਕੇ ਬਾਕੀ ਫਰਦਰ ਕਾਰਵਾਈ ਵੈਟਰਨਰੀ ਡਾਕਟਰਸ ਦੀ ਟੀਮ ਆ ਰਹੀ ਆ, ਆਪਾਂ ਸਾਰਾ ਕੁਝ ਹੀ ਜਿਹੜਾ ਕਰਕੇ ਤੁਹਾਨੂੰ ਇਨ ਬਰੀਫ ਡਿਟੇਲਡ ਜਿਹੜਾ ਆ ਉਹ ਸਾਰੀ ਆਪਾਂ ਦੱਸ ਦਾਂਗੇ।
ਕੋਈ ਕਰਿੰਦੇ ਵਗੈਰਾ ਵੀ ਫੜੇ ਸਰ ਇਹਦੇ?
ਮੈਂ ਉਹੀ ਤੁਹਾਨੂੰ ਕਹਿ ਰਿਹਾ ਨਾ, ਮੈਂ ਡਿਟੇਲਡ ਤੁਹਾਨੂੰ ਸਾਰਾ ਕੁਝ ਦੱਸ ਦਾਂਗੇ। ਅਜੇ ਸਟਿਲ ਅਜੇ ਆਪਾਂ FIR ਦਰਜ ਕਰ ਰਹੇ ਹਾਂ, ਉਸ ਤੋਂ ਬਾਅਦ ਫਰਦਰ ਦੱਸ ਦਾਂਗੇ।
I feel anyone that comes to Canada, the one thing they'll always do is Niagara Falls. For me, family trips are about being together, sitting face to face and talking. These are the things you remember.